ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੀਰਤ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ YouTube channel Best Career Guide for Punjabi ਤੋਂ। ਸੰਗਰੂਰ ਪੰਜਾਬ ਦੇ ਸਭ ਤੋਂ ਮਸ਼ਹੂਰ ਸ਼ਹਿਰਾਂ ਵਿੱਚੋਂ ਇੱਕ ਹੈ। ਸੰਗਰੂਰ ਨੂੰ ਖੇਤੀਬਾੜੀ ਦਾ ਹੱਬ ਵੀ ਕਿਹਾ ਜਾਂਦਾ ਹੈ। ਇਸ ਤੋਂ ਇਲਾਵਾ ਸੰਗਰੂਰ ਵਿੱਚ ਮਾਲਵਾ ਖੇਤਰ ਦਾ ਸੱਭਿਆਚਾਰਕ ਕੇਂਦਰ ਵੀ ਹੈ, ਜਿਸ ਨੂੰ ਲੋਕ ਦੂਰ-ਦੂਰ ਤੋਂ ਦੇਖਣ ਲਈ ਆਉਂਦੇ ਹਨ। ਸੰਗਰੂਰ ਭਾਵੇਂ ਪੰਜਾਬ ਦਾ ਇੱਕ ਛੋਟਾ ਜਿਹਾ ਸ਼ਹਿਰ ਹੋਵੇ, ਪਰ ਇੱਥੇ ਬਿਊਟੀ ਇੰਡਸਟਰੀ ਵੀ ਤੇਜ਼ੀ ਨਾਲ ਵਧ ਰਹੀ ਹੈ। ਅਜਿਹੀ ਸਥਿਤੀ ਵਿੱਚ ਸੰਗਰੂਰ ਵਿੱਚ ਬਿਊਟੀ ਕੋਰਸ ਪੇਸ਼ ਕਰਨ ਵਾਲੀਆਂ ਕਈ ਅਕੈਡਮੀਆਂ ਵੀ ਖੁੱਲ੍ਹੀਆਂ ਹਨ। ਜੇ ਤੁਸੀਂ ਸੰਗਰੂਰ ਤੋਂ ਹੋ ਅਤੇ ਉੱਥੇ ਬਿਊਟੀ ਪਾਰਲਰ ਕੋਰਸ ਪੇਸ਼ ਕਰਨ ਵਾਲੀ ਅਕੈਡਮੀ ਦੀ ਭਾਲ ਕਰ ਰਹੇ ਹੋ, ਤਾਂ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਸੰਗਰੂਰ ਦੀਆਂ ਤਿੰਨ ਸਭ ਤੋਂ ਵਧੀਆ ਬਿਊਟੀ ਅਕੈਡਮੀਆਂ ਬਾਰੇ ਜਾਣਕਾਰੀ ਪ੍ਰਦਾਨ ਕਰਾਂਗੇ। ਸੰਗਰੂਰ ਦੀਆਂ ਇਹ ਤਿੰਨ ਸਭ ਤੋਂ ਵਧੀਆ ਬਿਊਟੀ ਅਕੈਡਮੀਆਂ ਟ੍ਰੇਨਿੰਗ ਕੁਆਲਿਟੀ, ਸਟੂਡੈਂਟ ਰਿਵਿਊ ਅਤੇ ਨੌਕਰੀ ਦੇ ਜਗ੍ਹਾ ਦੇ ਆਧਾਰ 'ਤੇ ਚੁਣੀਆਂ ਗਈਆਂ ਹਨ। ਭਾਵੇਂ ਸੰਗਰੂਰ ਵਿੱਚ ਬਹੁਤ ਸਾਰੀਆਂ ਬਿਊਟੀ ਅਕੈਡਮੀਆਂ ਖੁੱਲ੍ਹੀਆਂ ਹਨ, ਪਰ ਅੱਜ ਦੀ ਵੀਡੀਓ ਵਿੱਚ ਅਸੀਂ ਟੌਪ ਦੀਆਂ ਤਿੰਨ ਅਕੈਡਮੀਆਂ ਬਾਰੇ ਜਾਣਕਾਰੀ ਦੇਵਾਂਗੇ। ਸੰਗਰੂਰ ਵਿੱਚ ਪਹਿਲੇ ਨੰਬਰ 'ਤੇ ਆਉਂਦੀ ਹੈ ਹੈਡਮਾਸਟਰਸ ਅਕੈਡਮੀ, ਦੂਜੇ ਨੰਬਰ 'ਤੇ ਆਉਂਦੀ ਹੈ ਓਰੇਨ ਅਕੈਡਮੀ ਅਤੇ ਤੀਜੇ ਨੰਬਰ 'ਤੇ ਆਉਂਦੀ ਹੈ ਲੈਕਮੇ ਅਕੈਡਮੀ। ਹੁਣ ਅਸੀਂ ਤੁਹਾਨੂੰ ਇਹਨਾਂ ਅਕੈਡਮੀਆਂ ਬਾਰੇ ਡਿਟੇਲ ਵਿੱਚ ਜਾਣਕਾਰੀ ਦਿੰਦੇ ਹਾਂ। ਹੈਡਮਾਸਟਰਸ ਅਕੈਡਮੀ, ਇਹ ਅਕੈਡਮੀ ਸੰਗਰੂਰ ਵਿੱਚ ਬਿਊਟੀ ਕੋਰਸਾਂ ਲਈ ਪਹਿਲੇ ਨੰਬਰ 'ਤੇ ਆਉਂਦੀ ਹੈ। ਹੈਡਮਾਸਟਰਸ ਅਕੈਡਮੀ ਦੀ ਸੰਗਰੂਰ ਬ੍ਰਾਂਚ ਵਿੱਚ ਟ੍ਰੇਨਿੰਗ ਬਹੁਤ ਹੀ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਾਂ ਦੁਆਰਾ ਦਿੱਤੀ ਜਾਂਦੀ ਹੈ। ਇੱਥੇ ਇੱਕ ਬੈਚ ਵਿੱਚ ਪੈਂਤੀ ਤੋਂ ਚਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਹੈਡਮਾਸਟਰਸ ਅਕੈਡਮੀ ਦੀ ਸੰਗਰੂਰ ਬ੍ਰਾਂਚ ਵਿੱਚ students makeup course, hair course, skin course, nail course ਜਾਂ ਪੂਰਾ ਬਿਊਟੀ ਪਾਰਲਰ ਕੋਰਸ ਕਰ ਸਕਦੇ ਹਨ। ਇੱਥੇ ਕਰਵਾਏ ਜਾਣ ਵਾਲੇ ਪੂਰੇ ਬਿਊਟੀ ਪਾਰਲਰ ਕੋਰਸ ਦੀ ਫੀਸ ਲਗਭਗ ਚਾਰ ਲੱਖ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਇੱਕ ਸਾਲ ਹੈ। ਹੈਡਮਾਸਟਰਸ ਅਕੈਡਮੀ ਦੀ ਸੰਗਰੂਰ ਬ੍ਰਾਂਚ ਤੋਂ ਕੋਰਸ ਕਰਨ ਵਾਲੇ ਸਟੂਡੈਂਟਸ ਨੇ ਵਧੀਆ ਰਿਵਿਊਜ਼ ਦਿੱਤੇ ਹਨ। ਇੱਥੋਂ ਕੋਰਸ ਕਰਨ ਵਾਲੇ ਸਟੂਡੈਂਟਸ ਦਾ ਕਹਿਣਾ ਹੈ ਕਿ ਹੈਡਮਾਸਟਰਸ ਅਕੈਡਮੀ ਦੇ ਟ੍ਰੇਨਰ ਬਹੁਤ ਸਹਿਯੋਗੀ ਹਨ ਅਤੇ ਸਟੂਡੈਂਟਸ ਨੂੰ ਥਿਊਰੀ ਅਤੇ ਪ੍ਰੈਕਟੀਕਲ ਦੋਵਾਂ ਰਾਹੀਂ ਟ੍ਰੇਨਿੰਗ ਦਿੰਦੇ ਹਨ। ਹੈਡਮਾਸਟਰਸ ਅਕੈਡਮੀ ਦੀਆਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਕਈ ਹੋਰ ਬ੍ਰਾਂਚਾਂ ਹਨ। ਹੈਡਮਾਸਟਰਸ ਅਕੈਡਮੀ ਦੀ ਸੰਗਰੂਰ ਬ੍ਰਾਂਚ ਦੀ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਹੈਡਮਾਸਟਰਸ ਅਕੈਡਮੀ ਦੀ ਹੋਰ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ ਅਤੇ ਇੱਥੋਂ ਕੋਰਸ ਕਰਨ ਵਾਲੇ ਕੁਝ ਕੁ ਸਟੂਡੈਂਟਸ ਨੂੰ ਹੀ ਆਪਣੇ ਦਮ 'ਤੇ ਨੌਕਰੀ ਲੱਭਣੀ ਪੈਂਦੀ ਹੈ। ਹੈਡਮਾਸਟਰਸ ਅਕੈਡਮੀ ਸੰਗਰੂਰ ਬ੍ਰਾਂਚ ਦਾ ਪਤਾ ਸਕਰੀਨ 'ਤੇ ਦਿੱਤਾ ਹੈ, ਤੁਸੀਂ ਵਿਜ਼ਿਟ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਓਰੇਨ ਅਕੈਡਮੀ ਸੰਗਰੂਰ। ਓਰੇਨ ਅਕੈਡਮੀ ਦੀ ਸੰਗਰੂਰ ਬ੍ਰਾਂਚ ਬਿਊਟੀ ਕੋਰਸਾਂ ਲਈ ਦੂਜੇ ਨੰਬਰ 'ਤੇ ਆਉਂਦੀ ਹੈ। ਇੱਥੇ ਟ੍ਰੇਨਿੰਗ ਬਹੁਤ ਹੀ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਾਂ ਦੁਆਰਾ ਦਿੱਤੀ ਜਾਂਦੀ ਹੈ। ਇਸ ਅਕੈਡਮੀ ਵਿੱਚ ਸੌ ਤੋਂ ਵੱਧ ਕੋਰਸ ਕਰਵਾਏ ਜਾਂਦੇ ਹਨ, ਜਿਸ ਵਿੱਚ ਮੇਕਅਪ, ਹੇਅਰ, ਨੇਲ, ਸਕਿਨ ਅਤੇ ਪੂਰੀ ਬਿਊਟੀ ਪਾਰਲਰ ਕੋਰਸ ਸ਼ਾਮਿਲ ਹਨ। ਇੱਥੇ ਕਰਵਾਏ ਜਾਣ ਵਾਲੇ ਪੂਰੇ ਬਿਊਟੀ ਪਾਰਲਰ ਕੋਰਸ ਦੀ ਫੀਸ ਲਗਭਗ ਪੰਜ ਲੱਖ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਇੱਕ ਸਾਲ ਹੈ। ਓਰੇਨ ਅਕੈਡਮੀ ਦੀ ਸੰਗਰੂਰ ਬ੍ਰਾਂਚ ਦੇ ਇੱਕ ਬੈਚ ਵਿੱਚ ਚਾਲੀ ਤੋਂ ਪੰਜਾਹ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੋਂ ਕੋਰਸ ਕਰਨ ਵਾਲੇ ਸਟੂਡੈਂਟਸ ਦਾ ਕਹਿਣਾ ਹੈ ਕਿ ਇੱਕ ਬੈਚ ਵਿੱਚ ਜ਼ਿਆਦਾ ਸਟੂਡੈਂਟਸ ਹੋਣ ਕਾਰਨ ਸਟੂਡੈਂਟਸ ਨੂੰ ਸਿੱਖਣ ਵਿੱਚ ਮੁਸ਼ਕਿਲ ਆਉਂਦੀ ਹੈ। ਓਰੇਨ ਇੰਟਰਨੈਸ਼ਨਲ ਅਕੈਡਮੀ ਦੀ ਸੰਗਰੂਰ ਬ੍ਰਾਂਚ ਦੀ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਓਰੇਨ ਦੀਆਂ ਹੋਰ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ ਅਤੇ ਇੱਥੋਂ ਕੋਰਸ ਕਰਨ ਵਾਲੇ ਕੁਝ ਸਟੂਡੈਂਟਸ ਨੇ ਆਪਣੇ ਆਪ ਨੌਕਰੀ ਲੱਭਣੀ ਪੈਂਦੀ ਹੈ। ਤੁਸੀਂ ਸਕਰੀਨ 'ਤੇ ਦਿੱਤੇ ਓਰੇਨ ਇੰਟਰਨੈਸ਼ਨਲ ਅਕੈਡਮੀ ਦੀ ਸੰਗਰੂਰ ਬ੍ਰਾਂਚ ਦਾ ਪਤਾ ਦੇਖੋਗੇ, ਉੱਥੇ ਜਾ ਕੇ ਤੁਸੀਂ ਇਸ ਦੀ ਜਾਣਕਾਰੀ ਲੈ ਸਕਦੇ ਹੋ।
ਲੈਕਮੇ ਅਕੈਡਮੀ ਸੰਗਰੂਰ। ਲੈਕਮੇ ਅਕੈਡਮੀ ਦੀ ਸੰਗਰੂਰ ਬ੍ਰਾਂਚ ਬਿਊਟੀ ਕੋਰਸਾਂ ਲਈ ਤੀਜੇ ਨੰਬਰ ਤੇ ਆਉਂਦੀ ਹੈ। ਲੈਕਮੇ ਅਕੈਡਮੀ ਦੀ ਸੰਗਰੂਰ ਬ੍ਰਾਂਚ ਵਿੱਚ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਲੈਕਮੇ ਅਕੈਡਮੀ ਸੰਗਰੂਰ ਬ੍ਰਾਂਚ ਦੇ ਇੱਕ ਬੈਚ ਵਿੱਚ ਤੀਹ ਤੋਂ ਪੈਂਤੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸਟੂਡੈਂਟਸ ਲੈਕਮੇ ਅਕੈਡਮੀ ਦੀ ਸੰਗਰੂਰ ਬ੍ਰਾਂਚ ਤੋਂ makeup course, hair course, skin course, beautician course ਆਦਿ ਕਰ ਸਕਦੇ ਹਨ। ਜੇ ਅਸੀਂ ਲੈਕਮੇ ਅਕੈਡਮੀ ਸੰਗਰੂਰ ਵਿਖੇ ਕਰਵਾਏ ਜਾਣ ਵਾਲੇ ਪੂਰੇ ਬਿਊਟੀ ਪਾਰਲਰ ਕੋਰਸ ਦੀ ਫੀਸ ਦੀ ਗੱਲ ਕਰੀਏ ਤਾਂ ਇਹ ਲਗਭਗ ਪੰਜ ਲੱਖ ਰੁਪਏ ਹੈ, ਜਦੋਂ ਕਿ ਇਸ ਦੀ ਡਿਊਰੇਸ਼ਨ ਇੱਕ ਸਾਲ ਹੈ। ਲੈਕਮੇ ਅਕੈਡਮੀ ਸੰਗਰੂਰ ਤੋਂ ਕੋਰਸ ਕਰਨ ਵਾਲੇ ਸਟੂਡੈਂਟਸ ਨੇ ਵਧੀਆ ਰਿਵਿਊਜ਼ ਦਿੱਤੇ ਹਨ। ਲੈਕਮੇ ਅਕੈਡਮੀ ਦੀ ਸੰਗਰੂਰ ਬ੍ਰਾਂਚ ਦੀ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਲੈਕਮੇ ਦੀਆਂ ਹੋਰ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ ਅਤੇ ਇੱਥੋਂ ਕੋਰਸ ਕਰਨ ਵਾਲੇ ਕੁਝ ਹੀ ਸਟੂਡੈਂਟਸ ਨੂੰ ਆਪਣੇ ਆਪ ਨੌਕਰੀ ਲੱਭਣੀ ਪੈਂਦੀ ਹੈ। ਤੁਹਾਨੂੰ ਸਕਰੀਨ ਤੇ ਲੈਕਮੇ ਅਕੈਡਮੀ ਦੀ ਸੰਗਰੂਰ ਬ੍ਰਾਂਚ ਦਾ ਪਤਾ ਦਿਖਾਈ ਦੇਵੇਗਾ। ਤੁਸੀਂ ਉੱਥੇ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਅਜਿਹੀ ਸਥਿਤੀ ਵਿੱਚ ਜੇਕਰ ਤੁਸੀਂ ਬਿਊਟੀ ਪਾਰਲਰ ਕੋਰਸ ਵਿੱਚ ਮਾਹਰ ਬਣਨਾ ਚਾਹੁੰਦੇ ਹੋ, ਤਾਂ ਅਸੀਂ ਤੁਹਾਨੂੰ ਭਾਰਤ ਦੀ ਟੌਪ ਦੀ ਬਿਊਟੀ ਅਕੈਡਮੀ ਤੋਂ ਕੋਰਸ ਕਰਨ ਦੀ ਸਿਫਾਰਿਸ਼ ਕਰਾਂਗੇ। ਭਾਰਤ ਦੀ ਟੌਪ ਦੀ ਅਕੈਡਮੀ ਵਿੱਚ ਤੁਹਾਨੂੰ ਬਹੁਤ ਮਾਹਿਰ ਟ੍ਰੇਨਰਾਂ ਦੁਆਰਾ ਸਿਖਲਾਈ ਦਿੱਤੀ ਜਾਂਦੀ ਹੈ, ਜਿਸ ਕਾਰਨ ਤੁਸੀਂ ਬਿਊਟੀ ਇੰਡਸਟਰੀ ਵਿੱਚ ਇੱਕ ਮਾਹਿਰ ਵਜੋਂ ਉੱਭਰਦੇ ਹੋ ਅਤੇ ਜਿਸ ਕਾਰਨ ਦੇਸ਼ ਅਤੇ ਵਿਦੇਸ਼ ਦੇ ਵੱਡੇ ਬਿਊਟੀ ਬ੍ਰਾਂਡ ਤੁਹਾਨੂੰ ਨੌਕਰੀਆਂ ਪ੍ਰਦਾਨ ਕਰਦੇ ਹਨ। ਹੁਣ ਤੁਹਾਨੂੰ ਇੰਡੀਆ ਦੀਆਂ ਟੌਪ ਤਿੰਨ ਫੁੱਲ ਬਿਊਟੀ ਪਾਰਲਰ ਕੋਰਸ ਕਰਵਾਉਣ ਵਾਲੀ ਅਕੈਡਮੀਆਂ ਬਾਰੇ ਜਾਣਕਾਰੀ ਦਿੰਦੇ ਹਾਂ। ਇਹ ਪੂਰੇ ਇੰਡੀਆ ਦੀਆਂ ਟੌਪ ਤਿੰਨ ਬਿਊਟੀ ਅਕੈਡਮੀਜ਼ ਹਨ, ਜਿੱਥੋਂ ਕੋਰਸ ਕਰਕੇ students highly expert professional beautician ਜਾਂ ਮੇਕਅਪ ਆਰਟਿਸਟ ਬਣ ਸਕਦੇ ਹਨ। ਇੰਡੀਆ ਦੀਆਂ ਟੌਪ ਤਿੰਨ ਬਿਊਟੀ ਕੋਰਸ ਕਰਵਾਉਣ ਵਾਲੀਆਂ ਅਕੈਡਮੀਜ਼ ਵਿੱਚੋਂ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ। ਇਸ ਅਕੈਡਮੀ ਨੂੰ ਹਾਈ ਟ੍ਰੇਨਿੰਗ ਕੁਆਲਿਟੀ ਅਤੇ ਬੈਸਟ ਜੌਬ ਪਲੇਸਮੈਂਟ ਕਰਕੇ ਲਗਾਤਾਰ ਛੇ ਵਾਰ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਮਿਲ ਚੁੱਕਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਹਾਈ ਪ੍ਰੋਫੈਸ਼ਨਲ ਅਤੇ ਐਕਸਪੀਰੀਅੰਸ ਟ੍ਰੇਨਰਸ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਟ੍ਰੇਨਿੰਗ ਕੁਆਲਿਟੀ ਹਾਈ ਰੱਖਣ ਲਈ ਇੱਕ ਬੈਚ ਵਿੱਚ ਬਾਰਾਂ ਤੋਂ ਪੰਦਰਾਂ ਸਟੂਡੈਂਟਸ ਨੂੰ ਰੱਖਿਆ ਜਾਂਦਾ ਹੈ, ਤਾਂ ਜੋ ਇੱਕ ਇੱਕ ਬੱਚੇ ਤੇ ਫੋਕਸ ਹੋ ਸਕੇ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਮਾਸਟਰਜ਼ ਇਨ ਕਾਸਮੈਟੋਲੋਜੀ ਕੋਰਸ ਅਤੇ Masters in International Cosmetology course India ਦਾ ਸਭ ਤੋਂ ਬੈਸਟ ਕਾਸਮੈਟੋਲੋਜੀ ਕੋਰਸ ਮੰਨਿਆ ਗਿਆ ਹੈ। ਇੱਥੇ ਪੂਰੇ ਇੰਡੀਆ ਦੇ ਨਾਲ-ਨਾਲ ਨੇਪਾਲ, ਭੂਟਾਨ, ਬੰਗਲਾਦੇਸ਼ ਅਤੇ ਆਸਟ੍ਰੇਲੀਆ ਵਰਗੇ ਦੇਸ਼ਾਂ ਤੋਂ ਸਟੂਡੈਂਟਸ ਟ੍ਰੇਨਿੰਗ ਲਈ ਆਉਂਦੇ ਹਨ। ਮੇਰੀ ਬਿੰਦੀਆ International Academy makeup course, beauty course, eyelash extension course, hair course, nails course, microblading course ਅਤੇ ਇੰਟਰਨੈਸ਼ਨਲ ਕੋਰਸਸ ਦੇ ਲਈ ਇੰਡੀਆ ਦੀ ਬੈਸਟ ਅਕੈਡਮੀ ਮੰਨੀ ਗਈ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਦੀਆਂ ਵੱਡੀਆਂ ਕੰਪਨੀਆਂ ਵਿੱਚ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਇੰਟਰਨੈਸ਼ਨਲ ਕੋਰਸਸ ਦੀ ਕਾਫੀ ਡਿਮਾਂਡ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰਜ਼ ਕੋਰਸ ਵਿੱਚ ਹੰਡਰਡ ਪਰਸੈਂਟ ਜੌਬ ਪਲੇਸਮੈਂਟ ਦੇ ਲਈ ਫੇਮਸ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਇੰਟਰਨੈਸ਼ਨਲ ਕੋਰਸਸ ਕਰਕੇ students United States, Canada, Europe, Australia, Singapore, Maldives ਅਤੇ ਦੁਬਈ ਵਰਗੇ ਹੋਰ ਦੇਸ਼ਾਂ ਵਿੱਚ ਜੌਬ ਕਰ ਸਕਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀਆਂ ਦੋ ਬ੍ਰਾਂਚਾਂ ਹਨ। ਇਸ ਦੀ ਇੱਕ ਬ੍ਰਾਂਚ ਨੋਇਡਾ ਸੈਕਟਰ ਅਠਾਰਾਂ ਮੈਟਰੋ ਸਟੇਸ਼ਨ ਦੇ ਨੇੜੇ ਹੈ, ਤਾਂ ਦੂਜੀ ਬ੍ਰਾਂਚ ਦਿੱਲੀ ਦੇ ਰਾਜੌਰੀ ਗਾਰਡਨ ਮੈਟਰੋ ਸਟੇਸ਼ਨ ਦੇ ਨੇੜੇ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਪੂਰਾ ਐਡਰੈਸ ਸਕਰੀਨ ਤੇ ਦਿੱਤਾ ਹੈ, ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਇੰਡੀਆ ਵਿੱਚ V L C C institute ਦੀ ਮੁੰਬਈ ਬ੍ਰਾਂਚ ਦੂਜੇ ਨੰਬਰ ਤੇ ਆਉਂਦੀ ਹੈ।
ਪੂਰੇ ਦੇਸ਼ ਵਿੱਚ V L C C institute ਦੀਆਂ ਕਈ ਬ੍ਰਾਂਚਾਂ ਹਨ, ਪਰ V L C C ਦੇ ਬਾਕੀ ਬ੍ਰਾਂਚਾਂ ਦੇ ਮੁਕਾਬਲੇ ਵਿੱਚ V L C C institute ਦੀ ਮੁੰਬਈ ਬ੍ਰਾਂਚ ਵਿੱਚ ਪ੍ਰੋਫੈਸ਼ਨਲ ਅਤੇ ਸਕਿਲਡ ਟ੍ਰੇਨਰਸ ਹਨ, ਜੋ ਹਰੇਕ ਚੀਜ਼ ਨੂੰ ਬਰੀਕੀ ਨਾਲ ਸਮਝਾਉਂਦੇ ਹਨ। ਇਸ ਅਕੈਡਮੀ ਦੇ ਇੱਕ ਬੈਚ ਵਿੱਚ ਚਾਲੀ ਤੋਂ ਪੰਜਾਹ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਫੁੱਲ ਬਿਊਟੀ ਪਾਰਲਰ ਕੋਰਸ ਦੀ ਫੀਸ ਅੱਠ ਲੱਖ ਰੁਪਏ ਹੁੰਦੀ ਹੈ ਅਤੇ ਇੱਥੇ ਇਹ ਕੋਰਸ ਇੱਕ ਸਾਲ ਦਾ ਹੁੰਦਾ ਹੈ। V L C C institute ਦੀ ਮੁੰਬਈ ਬ੍ਰਾਂਚ ਦੀ ਪਲੇਸਮੈਂਟ ਬਾਕੀ ਬ੍ਰਾਂਚਿਸ ਨਾਲੋਂ ਠੀਕ ਠਾਕ ਹੈ ਅਤੇ ਇੱਥੋਂ ਕੋਰਸ ਕਰਨ ਵਾਲੇ ਕੁਝ ਹੀ ਸਟੂਡੈਂਟਸ ਨੂੰ ਖੁਦ ਜੌਬ ਲੱਭਣੀ ਪੈਂਦੀ ਹੈ। V L C C institute ਦੀ ਮੁੰਬਈ ਬ੍ਰਾਂਚ ਦਾ ਪਤਾ ਸਕਰੀਨ ਤੇ ਦਿੱਤਾ ਹੈ, ਤੁਸੀਂ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਭਾਰਤ ਵਿੱਚ ਤੀਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ। ਪੂਰੇ ਦੇਸ਼ ਵਿੱਚ ਲੈਕਮੇ ਅਕੈਡਮੀ ਦੀਆਂ ਕਾਫੀ ਬ੍ਰਾਂਚਾਂ ਹਨ, ਪਰ ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇਸ ਦੀਆਂ ਬਾਕੀ ਬ੍ਰਾਂਚਾਂ ਨਾਲੋਂ ਪ੍ਰੋਫੈਸ਼ਨਲ ਅਤੇ ਸਕਿਲਡ ਟ੍ਰੇਨਰਸ ਹਨ, ਜੋ ਸਟੂਡੈਂਟਸ ਨੂੰ ਬਰੀਕੀ ਨਾਲ ਸਮਝਾਉਂਦੇ ਹਨ। ਲੈਕਮੇ ਅਕੈਡਮੀ ਦੇ ਇੱਕ ਬੈਚ ਵਿੱਚ ਤੀਹ ਤੋਂ ਚਾਲੀ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਫੁੱਲ ਬਿਊਟੀ ਪਾਰਲਰ ਕੋਰਸ ਕਰਨ ਦੀ ਫੀਸ ਪੰਜ ਲੱਖ ਪੰਜਾਹ ਹਜ਼ਾਰ ਰੁਪਏ ਹੈ ਅਤੇ ਇਸ ਦੀ ਡਿਊਰੇਸ਼ਨ ਇੱਕ ਸਾਲ ਹੈ। ਲੈਕਮੇ ਅਕੈਡਮੀ ਦੀ ਮੁੰਬਈ ਬ੍ਰਾਂਚ ਵਿੱਚ ਇਸ ਦੀਆਂ ਬਾਕੀ ਬ੍ਰਾਂਚਾਂ ਨਾਲੋਂ ਪਲੇਸਮੈਂਟ ਅਤੇ ਇੰਟਰਨਸ਼ਿਪ ਵੀ ਠੀਕ ਠਾਕ ਹੈ। ਇੱਥੋਂ ਕੋਰਸ ਕਰਨ ਵਾਲੇ ਕੁਝ ਸਟੂਡੈਂਟਸ ਨੂੰ ਖੁਦ ਜੌਬ ਲੱਭਣੀ ਪੈਂਦੀ ਹੈ। ਜੇ ਤੁਸੀਂ ਲੈਕਮੇ ਅਕੈਡਮੀ ਵਿੱਚ ਕੋਰਸ ਕਰਨ ਲਈ ਐਡਮਿਸ਼ਨ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ ਤੇ ਦਿੱਤੇ ਪਤੇ ਤੇ ਵਿਜ਼ਿਟ ਕਰ ਸਕਦੇ ਹੋ। ਤਾਂ ਦੋਸਤੋ, ਜੇ ਤੁਸੀਂ ਪੰਜਾਬ ਦੀ ਕਿਸੇ ਹੋਰ ਬਿਊਟੀ ਅਕੈਡਮੀ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਹੋ, ਤਾਂ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਅਸੀਂ ਉਹਨਾਂ ਅਕੈਡਮੀਆਂ ਬਾਰੇ ਵੀਡੀਓ ਬਣਾ ਕੇ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਅੱਜ ਦੀ ਇਸ ਵੀਡੀਓ ਵਿੱਚ ਬਸ ਇੰਨਾ ਹੀ। ਇਸੇ ਤਰ੍ਹਾਂ ਬਿਊਟੀ ਇੰਡਸਟਰੀ ਨਾਲ ਜੁੜੀ ਹੋਰ ਜਾਣਕਾਰੀ ਲਈ ਸਾਡੇ YouTube channel Best Career Guide for Punjabi ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ।